ਦੋਸਤੋ, ਇਸ ਵੇਲੇ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮੌਜੂਦ ਨੇ। ਡੱਲੇਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ ਜੀ।
ਜੀ ਡੱਲੇਵਾਲ ਸਾਹਿਬ, ਕਿਸਾਨ ਭਵਨ ਜਿਹੜੀ ਲਾਸਟ ਦਿਨਾਂ ਦੇ ਵਿੱਚ ਤੁਹਾਡੀ ਮੀਟਿੰਗ ਹੋਈ ਸੀ, ਜਿਹਦੇ 'ਚ ਸਰਵਣ ਸਿੰਘ ਪੰਧੇਰ ਕਿਸਾਨ ਜਿਹੜਾ ਤਾਲਮੇਲ ਸੰਗਠਨ ਬਣਿਆ ਹੋਇਆ, ਉਹਦੀ ਜਥੇਬੰਦੀਆਂ ਸ਼ਾਮਲ ਸੀ, ਉਹਦੇ 'ਚ ਇੱਕ ਗੱਲ ਨਿਕਲ ਕੇ ਆਈ ਕਿ ਭਾਵੇਂ ਛੇ ਦਾ ਵੀ ਪ੍ਰੋਗਰਾਮ ਹੈ ਤੁਹਾਡਾ ਮਾਝੇ ਧਰਤੀ ਅੰਮ੍ਰਿਤਸਰ ਦੇ ਉੱਪਰ, ਜਾਂ ਬਰਨਾਲੇ ਵੀ ਤੁਹਾਡਾ ਪ੍ਰੋਗਰਾਮ ਹੈ ਛੇ ਦਾ, ਮਾਝੇ ਦੋ ਦਾ, ਤੇ ਉਸ ਤੋਂ ਬਾਅਦ ਤੁਸੀਂ ਤਿਆਰੀ ਕਰ ਰਹੇ ਹੋ ਕਿ ਦਿੱਲੀ ਜਾ ਕੇ ਮੋਰਚਾ ਲਾਓਗੇ।
ਜੀ।
ਕੀ ਸੱਚਮੁੱਚ ਕਿਸਾਨ ਜਥੇਬੰਦੀਆਂ ਦਿੱਲੀ ਇੱਕ ਵਾਰ ਫਿਰ ਮੋਰਚਾ ਲਾਉਣਗੀਆਂ?
ਦੇਖੋ, ਮੈਂ ਪਹਿਲਾਂ ਤੁਹਾਨੂੰ ਹੋਰ ਵੀ ਕਲੀਅਰ ਕਰ ਦਿੰਦਾ ਹੈ ਕਿ ਸੱਚਮੁੱਚ ਵਾਲੀ ਗੱਲ ਤਾਂ ਬਹੁਤ ਇੱਕ ਮਤਲਬ ਹਾਸੋਹੀਣੀ ਜੀ ਬਣ ਜਾਂਦੀ ਹੈ। ਸਾਡਾ ਪ੍ਰੋਗਰਾਮ ਇਹ ਹੈ ਕਿ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਆਲਰੇਡੀ ਹੀ ਪ੍ਰੋਗਰਾਮ ਦਿੱਲੀ ਦਾ ਛੱਬੀ ਫਰਵਰੀ ਦਾ ਉਲੀਕਿਆ ਹੋਇਆ ਹੈ। ਛੱਬੀ ਫਰਵਰੀ ਦਾ programme already S K M non political ਨੇ ਉਲੀਕਿਆ ਹੋਇਆ ਹੈ ਕਿ ਅਸੀਂ ਉੱਥੇ ਕਰਨਾ। ਕਿਉਂ ਕਰਨਾ ਕਰਨਾ ਪੈ ਰਿਹਾ ਸਾਨੂੰ? ਕਿਉਂਕਿ ਆਪਾਂ ਪਿੱਛੇ ਦੇਖ ਰਹੇ ਹਾਂ, ਸਾਡੀਆਂ ਮੰਨੀਆਂ ਮੰਗਾਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਇਹ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਇਹ ਸਰਕਾਰਾਂ ਨੇ ਮਤਲਬ ਆਪਦੇ ਆਪਦੇ ਵੱਖ-ਵੱਖ ਸਮਿਆਂ ਤੇ ਕਿਹਾ ਕਿ ਕਿਸਾਨਾਂ ਨੂੰ ਕਰਜ਼ ਮੁਕਤ ਕਰਾਂਗੇ। ਫਿਰ ਅਗਲੀ ਗੱਲ ਇਹ ਹੈ ਕਿ ਰਹਿੰਦੀ ਕਸਰ ਹੁਣ ਇਹ ਕੱਢ ਦਿੱਤੀ ਲੋਕਾਂ ਨੂੰ ਆਰਥਿਕ ਪੱਖ ਤੋਂ ਲੋਕਾਂ ਦਾ ਲੱਕ ਤੋੜਨ ਦੀ ਭਾਵਨਾ ਨਾਲ। ਮੈਂ ਕਹੂੰਗਾ ਸਾਫ਼ ਸੁਥਰੀ ਗੱਲ ਕਿ ਇਹਨਾਂ ਨੇ ਇਹ ਕਰਤਾ ਕਿ ਪਿੱਛੇ ਜੀ ਟਵੰਟੀ ਜਦੋਂ ਚੱਲਿਆ, ਉਹਦੇ ਵਿੱਚ ਜਿਹੜੇ ਡਰਾਈ ਫਰੂਟ ਦੇ ਫਾਰਮਰ ਸੀਗੇ, ਉਹਨਾਂ ਦੇ ਡਰਾਈ ਫਰੂਟ ਤੋਂ ਅਠਾਰਾਂ ਪਰਸੈਂਟ ਇੰਪੋਰਟ ਡਿਊਟੀ ਘਟਾ ਕੇ ਸਾਡਾ ਡਰਾਈ ਫਰੂਟ ਦਾ ਫਾਰਮਰ ਮਾਰਤਾ। ਅੱਜ ਇਹ ਉਲੀਕਿਆ ਜਾ ਰਿਹਾ, ਇਹਨਾਂ ਦੀ ਵਿਉਂਤਬੰਦੀ ਬਣ ਰਹੀ ਹੈ ਔਰ ਉਹ ਗੂਗਲ ਤੇ ਤੁਸੀਂ ਸਰਚ ਕਰ ਲਿਓ, ਤੁਹਾਡੇ ਸਾਹਮਣੇ ਆ ਜਾਣਗੀਆਂ ਗੱਲਾਂ ਕਿ ਆਹ ਜਿਹੜਾ ਦੋ ਹਜ਼ਾਰ ਚੌਵੀ ਦੀ ਫਰਵਰੀ ਹੈ, ਇਹਦੇ ਵਿੱਚ ਇਹ ਸਾਡੀ ਕਣਕ ਤੋਂ ਇੰਪੋਰਟ ਡਿਊਟੀ ਬਿਲਕੁਲ ਰਿਮੂਵ ਕਰਨ ਲੱਗੇ ਨੇ।
ਜੀ।
ਜੇ ਸਾਡੀ ਕਣਕ ਤੋਂ ਰਿਮੂਵ ਹੁੰਦੀ ਹੈ ਇੰਪੋਰਟ ਡਿਊਟੀ, ਤਾਂ ਸਾਨੂੰ ਕਿਸਾਨਾਂ ਨੂੰ ਲਗਭਗ ਸੱਤ ਅੱਠ ਸੌ ਰੁਪਇਆ ਪ੍ਰਤੀ ਕੁਇੰਟਲ ਘਾਟਾ ਝੱਲਣਾ ਪਏਗਾ। ਅਸੀਂ ਕਿਸਾਨ ਆਰਗੇਨਾਈਜੇਸ਼ਨਾਂ ਨੇ, ਐਸਕੇਐਮ ਨਾਨ ਪੋਲੀਟੀਕਲ ਨੇ ਇਹ ਸਾਰੇ ਪੱਖਾਂ ਦੇ ਉੱਤੇ ਵਿਚਾਰ ਚਰਚਾ ਕਰਕੇ ਇਹ ਫੈਸਲਾ ਲਿਆ ਕਿ ਇਹ ਅਗਰ ਸਾਡੀ ਕਣਕ ਤੋਂ ਇੰਪੋਰਟ ਡਿਊਟੀ ਰਿਮੂਵ ਕਰਨ ਦੀ ਸਰਕਾਰ ਗੱਲ ਕਰਦੀ ਹੈ ਤੇ ਫਰਵਰੀ ਦੇ ਵਿੱਚ ਫਿਰ ਅਸੀਂ ਉੱਥੇ ਜਾ ਕੇ ਮੋਰਚਾ ਲਾਵਾਂਗੇ।
ਜੀ।
ਇਹਦੇ ਚੋਂ ਉਦੋਂ ਬਾਅਦ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ ਇਹ ਜਿਹੜੀ ਪ੍ਰੋਗਰਾਮ ਬਣਿਆ ਜਿਹੜਾ ਸਾਡਾ ਮੀਟਿੰਗ 'ਚ, ਉਹਦੇ 'ਚੋਂ ਬਣਿਆ ਕਿ ਪੂਰੇ ਭਾਰਤ 'ਚ ਅਸੀਂ ਵੀਹ ਕੁ ਵੱਡੀਆਂ ਕਿਸਾਨ ਪੰਚਾਇਤਾਂ ਕਰਾਂਗੇ, ਜਿਹਦੇ 'ਚੋਂ ਦੋ ਹੋ ਚੁੱਕੀਆਂ ਨੇ, ਇੱਕ ਮੱਧ ਪ੍ਰਦੇਸ਼ ਤੇ ਇੱਕ ਉੜੀਸਾ 'ਚ। ਇੱਕ ਤੁਹਾਨੂੰ ਯਾਦ ਹੋਵੇ, ਸ਼ਾਇਦ ਮੈਂ ਤੁਹਾਡੇ ਨੋਟ ਲਿਆ ਨੋਟ ਨੋਟਿਸ ਦੇ ਵਿੱਚ ਲਿਆ ਦਿਆਂ ਕਿ ਕੱਲ੍ਹ ਨੂੰ ਚੌਦਾਂ ਦਸੰਬਰ ਨੂੰ ਲੁਧਿਆਣਾ ਡਿਸਟ੍ਰਿਕਟ ਦੇ ਅੰਦਰ ਇੱਕ ਬਹੁਤ ਹੀ ਮਤਲਬ ਪਵਿੱਤਰ ਨਗਰ ਹੈ, ਕਰਤਾਰ ਸਿੰਘ ਸਰਾਭਾ ਜੀ ਦਾ ਪਿੰਡ ਸਰਾਭਾ, ਉੱਥੇ ਅਸੀਂ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਇੱਕ ਵੱਡੀ ਪੰਚਾਇਤ ਕਰ ਰਹੇ ਹਾਂ ਉਸੇ ਲੜੀ ਚੋਂ। ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਮੋਗੇ ਇੱਕ ਹੋਰ ਪੰਚਾਇਤ ਹੋ ਰਹੀ ਹੈ ਔਰ ਉਹਨੂੰ ਅੱਗੇ ਤੋਰਦਿਆਂ ਜਦੋਂ ਦੂਸਰੀਆਂ ਜਥੇਬੰਦੀਆਂ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਸਾਡੇ ਚ ਆਈਆਂ, ਤਾਂ ਫਿਰ ਇੱਕ ਪ੍ਰੋਗਰਾਮ ਸਾਂਝਾ ਬਣਿਆ ਕਿ ਲੜਨ ਦੀ ਲੋੜ ਹੈ। ਇਹ ਫਿਰ ਵੱਖਰੇ ਤੌਰ ਦੇ ਉੱਤੇ ਸਾਡੇ ਉਹਨਾਂ ਪ੍ਰੋਗਰਾਮਾਂ ਦੇ ਨਾਲ ਨਾਲ ਇਹ ਦੋ ਪ੍ਰੋਗਰਾਮ ਸਾਂਝੇ ਤੌਰ ਤੇ ਕਰਨ ਲਈ ਉਲੀਕੇ ਗਏ ਨੇ, ਤਾਂ ਕਿ ਕਿਸਾਨਾਂ ਨੂੰ ਜਾਗਰਤ ਕੀਤਾ ਜਾ ਸਕੇ, ਸਰਕਾਰ ਨੂੰ ਦੱਸਿਆ ਜਾ ਸਕੇ ਕਿ ਅਸੀਂ ਦਿੱਲੀ ਫੇਰ ਆਵਾਂਗੇ।
ਜੀ ਡੱਲੇਵਾਲ ਸਾਹਿਬ, ਹੋਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੀਆਂ, ਇੱਕ ਤਾਂ ਉੱਤਰੀ ਭਾਰਤ ਦਾ ਕਿਸਾਨ ਸੰਗਠਨ ਹੋ ਗਿਆ ਤਾਲਮੇਲ ਸੰਗਠਨ, ਇਸ ਤੋਂ ਇਲਾਵਾ ਜਿਹੜੀਆਂ ਹੋਰ ਜਥੇਬੰਦੀਆਂ ਸੀ ਜਿਹੜੀਆਂ ਉਦੋਂ ਸ਼ਾਮਲ ਸੀ ਐਸ ਕੇ ਐਮ ਦੇ ਵਿੱਚ ਜਦੋਂ ਦਿੱਲੀ ਸੰਘਰਸ਼ ਲੜਿਆ ਜਾ ਰਿਹਾ ਸੀ, ਉਹਨਾਂ ਦੇ ਵਿੱਚੋਂ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਨੇ?
ਜੀ
ਕੀ ਕਿਸਾਨ ਮਹਾਪੰਚਾਇਤਾਂ ਹੀ ਕੀਤੀਆਂ ਜਾਣਗੀਆਂ ਜਾਂ ਹੋਰ ਜਥੇਬੰਦੀਆਂ ਨਾਲ ਮੀਟਿੰਗਾਂ ਵੀ ਕੀਤੀਆਂ ਜਾਣਗੀਆਂ, ਜਾਂ ਹੋਰ ਜਥੇਬੰਦੀਆਂ ਨਾਲ ਤੁਸੀਂ ਮੀਟਿੰਗਾਂ ਭਾਰਤ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਦੇਸ਼ ਦੀਆਂ, ਉਹਨਾਂ ਦੇ ਨਾਲ ਮੀਟਿੰਗਾਂ ਕਰ ਚੁੱਕੇ ਹੋ ਕਿ ਸਾਡੇ ਨਾਲ ਆਓ, ਸ਼ਾਮਲ ਹੋਵੋ? ਦੂਜਾ, ਪੰਜਾਬ ਦੇ ਕਿਸਾਨ ਦੀਆਂ ਕਿਸਾਨਾਂ ਦੀਆਂ ਇਹੋ ਜਿਹੀਆਂ ਮੰਗਾਂ ਵੀ ਹੈਗੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਵੱਲ ਖੜੀਆਂ ਨੇ। ਪੰਜਾਬ ਸਰਕਾਰ ਨੇ ਵੀ ਵੱਡੇ ਵਾਅਦੇ ਕੀਤੇ ਸੀ, ਕਰਜ਼ਾ ਕੁਰਕੀ ਖਤਮ ਕਰਨ ਦੀ ਗੱਲ ਕੀਤੀ ਸੀ, ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਸੀ। ਪੰਜਾਬ ਸਰਕਾਰ ਨੇ ਕਿਹਾ ਸੀ ਕਿ ਫਸਲਾਂ ਦੀ ਐਮ ਐਸ ਪੀ ਲੜਾਈ ਦੀ ਅਸੀਂ ਤੁਹਾਡੇ ਨਾਲ ਲੜਾਂਗੇ, ਇੱਕ ਅਪ੍ਰੈਲ ਤੋਂ ਕਿਸਾਨਾਂ ਦੀਆਂ ਖੁਦਕੁਸ਼ੀਆਂ ਬੰਦ ਹੋ ਜਾਣਗੀਆਂ। ਪਰ ਇਸ ਲੜਾਈ ਦਾ ਕੀ ਹੋਊਗਾ ਜੇਕਰ ਸਾਰੀ ਲੜਾਈ ਕੇਂਦਰ ਵੱਲ ਸਿੱਧਤ ਹੋਊਗੀ? ਜੀ
ਦੇਖੋ, ਇਹ ਲੜਾਈ ਇਹ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜੇਕਰ ਅਸੀਂ ਦਿੱਲੀ ਜਾ ਰਹੇ ਹਾਂ ਤਾਂ ਪੰਜਾਬ ਸੁੰਨਾ ਛੱਡਤਾ। ਅਸੀਂ ਜਿਹੜੀਆਂ ਸਾਡੀਆਂ ਪੰਚਾਇਤਾਂ ਹੋ ਰਹੀਆਂ, ਉਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਨਾਲ ਸਾਡੀ ਲੜਾਈ ਹੈ, ਉਹਨੂੰ ਅਸੀਂ ਮੰਗਾਂ ਨੂੰ ਉਭਾਰ ਰਹੇ ਹਾਂ। ਅਗਰ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਨੂੰ ਪੂਰਿਆ ਨਾ ਕੀਤਾ ਤਾਂ ਲੜਾਈ ਪੰਜਾਬ ਸਰਕਾਰ ਦੇ ਖਿਲਾਫ ਵੀ ਲੜਾਂਗੇ। ਕਿਸਾਨ ਪਿੱਛੇ ਨਹੀਂ ਹਟਣਗੇ ਕਿਸੇ ਵੀ ਗੱਲ ਤੋਂ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਦੂਸਰੀਆਂ ਜਥੇਬੰਦੀਆਂ, ਦੇਖੋ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਜਥੇਬੰਦੀਆਂ ਦੀ ਉਥਲ-ਪੁਥਲ ਹੋਈ, ਜਿਹੜੀਆਂ ਬਹੁਤ ਸਾਰੀਆਂ ਜਥੇਬੰਦੀਆਂ ਹੁਣ ਸਾਡੇ ਨਾਲ ਆ ਰਹੀਆਂ ਨੇ, ਉਹਨਾਂ ਨਾਲ ਸਾਡੀ ਤਾਲਮੇਲ ਚੱਲ ਰਿਹਾ, ਮੀਟਿੰਗਾਂ ਹੋ ਰਹੀਆਂ ਨੇ।
ਬਾਹਰਲੀਆਂ ਸਟੇਟਾਂ ਦੇ ਵਿੱਚੋਂ, ਕਰਨਾਟਕਾ ਦੇ ਵਿੱਚੋਂ ਛੇ ਕਿਸਾਨ ਜਥੇਬੰਦੀਆਂ ਦੀ ਨਾਲ ਸਾਡੀ ਤਾਲਮੇਲ ਹੈ। ਆ ਜਿਹੜੀ ਅਸੀਂ ਉੱਨੀ ਤਰੀਕ ਹੈ, ਇਸ ਤੋਂ ਬਾਅਦ ਕਰਨਾਟਕਾ ਜਾ ਰਹੇ ਹਾਂ ਅਸੀਂ ਉੱਥੋਂ ਦੀਆਂ ਜਥੇਬੰਦੀਆਂ ਦੇ ਨਾਲ। ਇਹ ਕਰਨ ਤੋਂ ਪਹਿਲਾਂ ਸਾਡੀ ਪਿਛਲੇ ਦਿਨਾਂ ਦੇ ਵਿੱਚ ਤਾਲਮੇਲ ਹੋ ਕੇ ਪਿਛਲੇ ਅੰਦੋਲਨ ਦੇ ਵਿੱਚ ਬਿਹਾਰ ਲਗਭਗ ਮਾਈਨਸ ਰਿਹਾ ਸੀ, ਬਿਹਾਰ ਦੀਆਂ ਜਥੇਬੰਦੀਆਂ ਨਾਲ ਸਾਡੀ ਗੱਲਬਾਤ ਹੋਈ। ਆ ਜਿਹੜੀ ਕੱਲ੍ਹ ਨੂੰ ਇੱਥੇ ਪੰਚਾਇਤ ਹੋ ਰਹੀ ਹੈ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ, ਇਹਦੇ ਵਿੱਚ ਯੂਪੀ ਤੋਂ ਜਿਹੜੇ ਲੋਕ ਸਾਫ ਸੁਥਰੀ ਛਵੀ ਦੇ ਨਾਲ ਐਸਕੇਐਮ ਨਾਨ ਪੋਲੀਟੀਕਲ ਦੇ ਨਾਲ ਚੱਲਣਾ ਚਾਹੁੰਦੇ, ਉਹ ਆ ਰਹੇ ਨੇ ਔਰ ਅਸੀਂ ਉਹਨਾਂ ਨੂੰ ਸਾਰਿਆਂ ਨੂੰ welcome ਕਰਦੇ ਹਾਂ। ਜਿਹੜੇ ਐਸਕੇਐਮ ਨਾਨ ਪੋਲੀਟੀਕਲ ਦੀ ਵਿਚਾਰਧਾਰਾ ਨੂੰ, ਇਹਦੇ ਸੰਵਿਧਾਨ ਨੂੰ ਮੰਨ ਕੇ ਲੜਾਈ ਲੜਨੀ ਚਾਹੁੰਦੇ ਨੇ, ਗੈਰ ਰਾਜਨੀਤਿਕ ਰਹਿ ਕੇ ਲੜਾਈ ਲੜਨੀ ਚਾਹੁੰਦੇ ਨੇ, ਉਹਨਾਂ ਨੂੰ ਅਸੀਂ welcome ਕਰਾਂਗੇ।
ਜੀ ਡੱਲੇਵਾਲ ਸਾਹਿਬ, ਕੋਈ ਥਾਂ ਵੀ ਉਲੀਕੀ ਗਈ ਹੈ, ਕਿੱਥੇ ਬੈਠੋਗੇ, ਕਿੰਨੇ ਦਿਨ ਬੈਠੋਗੇ, ਕਿੰਨੇ ਦਿਨ ਲੰਮਾ ਚੱਲੂਗਾ ਪ੍ਰੋਗਰਾਮ?
ਨਹੀਂ, ਦੇਖੋ, ਇਹਦੇ 'ਚ ਇਹ ਆ ਗੱਲ, ਜਦੋਂ ਆਪਾਂ ਉਦੋਂ ਗਏ ਸੀਗੇ, ਉਦੋਂ ਕਿਹੜਾ ਥਾਂ ਉਲੀਕ ਕੇ ਗਏ ਸੀ? ਜੇ ਉਹ ਨਾ ਉਦੋਂ ਇਹ ਉਲੀਕ ਕੇ ਗਏ ਸੀ ਵੀ ਤੇਰਾਂ ਮਹੀਨੇ ਬੈਠਾਂਗੇ, ਉਦੋਂ ਵੀ ਲੋਕ ਹਵਾ ਆਪਣੇ ਆਪ ਬਦਲਦੀ ਹੈ, ਸਾਰਾ ਕੁਝ ਆਪਣੇ ਆਪ ਹੁੰਦਾ ਹੈ। ਅਸੀਂ ਆਪਦੀਆਂ ਮੰਗਾਂ ਮਨਾਉਣ ਜਾਣਾ ਹੈ, ਸਰਕਾਰ ਇੱਕ ਦਿਨ 'ਚ ਮੰਨ ਜਾਏਗੀ, ਗੱਲ ਵਾਪਸ ਹੋ ਜਾਣਗੇ ਹੋ ਜਾਣਗੇ ਲੋਕ। ਸਰਕਾਰ ਦਸਾਂ ਦਿਨਾਂ 'ਚ ਮੰਨੇਗੀ, ਦਸ ਦਿਨ ਬੈਠਾਂਗੇ। ਇਹ ਮੌਕੇ ਮੁਤਾਬਕ ਐਸਕੇਐਮ ਬਹੁਤ ਵੱਡਾ ਹੈ, ਐਸਕੇਐਮ ਨਾਨ ਪੋਲੀਟੀਕਲ। ਇਸ ਥੜੇ ਦੇ ਵਿੱਚ ਬਾਰ-ਬਾਰ ਮਤਲਬ ਸਾਡੀਆਂ ਰੋਜ਼ ਮੀਟਿੰਗਾਂ ਦਾ ਦੌਰ ਤੁਹਾਨੂੰ ਪਤਾ ਹੈ, ਪਿੱਛੇ ਵੀ ਚੱਲਦਾ ਰਿਹਾ, ਹੁਣ ਵੀ ਚੱਲ ਰਿਹਾ ਹੈ। ਉਹਨਾਂ ਮੀਟਿੰਗਾਂ ਦੇ ਵਿੱਚੋਂ ਸਮੇਂ-ਸਮੇਂ ਮੁਤਾਬਕ ਫੈਸਲੇ ਕਿੱਧਰ ਨੂੰ ਜਾਂਦੇ ਨੇ, ਹਾਲਾਤ ਦੱਸਣਗੇ।
ਜੀ ਡੱਲੇਵਾਲ ਸਾਹਿਬ, ਜਿਹੜਾ ਤੇਰਾਂ ਮਹੀਨੇ ਜਦੋਂ ਪਿੱਛੇ ਜਿਹੇ ਕਿਸਾਨ ਬੈਠੇ ਸੀ, ਉਦੋਂ ਉਹਨਾਂ ਦਿਨਾਂ ਦੇ ਦੌਰਾਨ ਸੋਰਸ ਵੀ ਬੜੇ ਲੱਗੇ ਸੀ, ਜਾਨਾਂ ਤੱਕ ਕੁਰਬਾਨ ਹੋ ਗਈਆਂ ਸੀ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ। ਉਸ ਤੋਂ ਇਲਾਵਾ ਪੈਸਾ, ਮਸ਼ੀਨਰੀ, ਯਾਨੀ ਕਿ ਸੋਰਸ ਦਾ ਇੱਕ ਵੱਡਾ ਹਿੱਸਾ ਉੱਥੇ ਲੱਗਿਆ ਉਸ ਚੀਜ਼ ਦੇ ਵਿੱਚ। ਤਾਂ ਉਸ ਉਹ ਉਸ ਚੀਜ਼ ਨੂੰ ਕਿਸਾਨ ਜਥੇਬੰਦੀਆਂ ਨੇ ਹੁਣ ਆਪਣੀ ਕਾਊਂਟਿੰਗ ਦੇ ਵਿੱਚ ਰੱਖਿਆ ਕਿ ਉਹ ਸਾਰਾ ਕੁਛ ਨਾਲੋਂ ਨਾਲ ਕਿਵੇਂ ਚੱਲੂਗਾ?
ਦੇਖੋ, ਮੁੱਦਿਆਂ ਦੀ ਗੱਲ, ਲੜਾਈ ਹੁੰਦੀ ਹੈ ਮੁੱਦਿਆਂ ਤੇ। ਜਦੋਂ ਲੋਕ ਇਸ ਮੁੱਦੇ ਨੂੰ ਸਮਝ ਜਾਣਗੇ ਨਾ ਕਿ ਮੁੱਦਾ ਕੀ ਹੈ, ਉਦੋਂ ਵੀ ਲੋਕਾਂ ਦੀ ਜ਼ਮੀਨ ਨੂੰ ਹੱਥ ਪੈ ਰਿਹਾ ਸੀਗਾ, ਉਦੋਂ ਉਦੋਂ ਉਹਨਾਂ ਨੇ ਜਰੀਆ ਵਰਤਿਆ ਸੀਗਾ ਕਿ ਅਸੀਂ ਮੰਡੀਆਂ ਖਤਮ ਕਰਾਂਗੇ, ਮੰਡੀਆਂ ਖਤਮ ਹੋਣਗੀਆਂ, ਐਮਐਸਪੀ ਸੌਰੀ ਜਿਹੜੀ ਐਫਸੀਆਈ ਟੁੱਟ ਜਾਏਗੀ, ਐਫਸੀਆਈ ਨੂੰ ਖਤਮ ਕਰਕੇ ਫਿਰ ਮੰਡੀਆਂ ਆਪਣੇ ਆਪ ਮਤਲਬ ਕਿਸਾਨਾਂ ਨੂੰ ਖੁੱਲੀ ਮੰਡੀ ਦੇ ਉੱਤੇ ਲਿਆਂਦਾ ਜਾਏਗਾ। ਔਰ ਅੱਜ ਵੀ ਇੰਪੋਰਟ ਡਿਊਟੀ ਖਤਮ ਕਰਕੇ ਕਿਸਾਨਾਂ ਨੂੰ ਖੁੱਲੀ ਮੰਡੀ ਦੇ ਵਿੱਚ ਧੱਕਿਆ ਜਾ ਰਿਹਾ ਹੈ ਤੇ ਖੁੱਲੀ ਮੰਡੀ ਦੇ ਵਿੱਚ ਜਿਹੜੀ ਲੁੱਟ ਉਦੋਂ ਕਰਾਉਣੀ ਸੀ, ਉਹ ਲੁੱਟ ਲਈ ਹੁਣ ਤਿਆਰੀ ਕੀਤੀ ਜਾ ਰਹੀ ਹੈ। ਸੋ ਲੋਕਾਂ ਨੂੰ ਸਿਰਫ ਸਮਝਣ ਤੇ ਸਮਝਾਉਣ ਦੀ ਲੋੜ ਪੈਣੀ ਆ। ਇਹ ਲੋਕ ਲੜਾਈ ਲੜਨ ਨੂੰ ਤਿਆਰ ਨੇ। ਤੁਸੀਂ ਦੇਖਿਆ ਹੋਊਗਾ ਜਿੱਦੇ ਆਪਾਂ ਪਿੱਛੇ ਚੰਡੀਗੜ੍ਹ ਦੇ ਵਿੱਚ ਮੋਹਾਲੀ ਪ੍ਰੋਗਰਾਮ ਹੋਇਆ ਹੈ, ਲੋਕਾਂ ਦੇ ਹੌਸਲੇ ਬੁਲੰਦ ਸੀ, ਲੋਕ ਬੈਠਣਾ ਚਾਹੁੰਦੇ ਨੇ। ਸੋ ਇਸ ਕਰਕੇ ਅਸੀਂ ਜਿੰਨੀ ਵਾਰੀ ਪ੍ਰੋਗਰਾਮ ਦਿੰਨੇ ਆ, ਸਾਡੇ ਪ੍ਰੋਗਰਾਮ ਕਦੇ ਵੀ ਕਿਸੇ ਤਰ੍ਹਾਂ ਦੇ ਗੱਲ ਇਹ ਨਹੀਂ ਆਈ ਸਾਨੂੰ ਲੋਕਾਂ ਵੱਲੋਂ ਕਿ ਮਤਲਬ ਅਸੀਂ ਥੱਕ ਗਏ ਜਾਂ ਅਸੀਂ ਮਤਲਬ ਸਾਨੂੰ ਨਾ ਤੰਗ ਕਰੋ। ਲੋਕ ਲੜਨ ਨੂੰ ਤਿਆਰ ਨੇ, ਲੋਕਾਂ ਨੇ ਹਵਾ ਨੂੰ ਰੁੱਖ ਨੂੰ ਮੋੜਾ ਦੇਣਾ ਹੁੰਦਾ, ਲੋਕ ਅੱਜ ਵੀ ਲੜਨਗੇ।
ਜੀ ਡੱਲੇਵਾਲ ਸਾਹਿਬ, ਜਿਹੜਾ ਤਿੰਨ ਦਿਨ ਦਾ ਪ੍ਰੋਗਰਾਮ ਸੀ ਐਸ ਕੇ ਐਮ ਦਾ ਛੱਬੀ, ਸਤਾਈ, ਅਠਾਈ ਦਾ, ਉਦੋਂ ਕਿਸਾਨ ਡਟੇ ਸੀ ਮੋਹਾਲੀ, ਕੀ ਉਸ ਧਰਨੇ ਤੋਂ ਵੀ ਮੋਟੀਵੇਸ਼ਨ ਮਿਲੀ ਹੈ ਜੋ ਤੁਹਾਡਾ ਹੁਣ ਪ੍ਰੋਗਰਾਮ ਹੈ ਕਿ ਇੱਦਾਂ ਹੁਣ ਇੱਦਾਂ ਹੋਰ ਕੁਛ ਅੱਗੇ ਕਰੀਏ, ਉਹਨੂੰ ਵੇਖ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ?
ਨਹੀਂ, ਜ਼ਿਕਰ ਕਰਨਾ ਇਹ ਗੱਲ ਹੋਰ ਹੈ। ਸਾਡੀ ਤਾਂ ਬਹੁਤ ਚਿਰ ਪਹਿਲਾਂ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਹੋ ਚੁੱਕੀ ਸੀ। ਇਹ ਧਰਨਾ ਤਾਂ ਛੱਬੀ, ਸਤਾਈ, ਅਠਾਈ ਦਾ ਹੈ ਨਾ। ਸਾਡੀ ਤਾਂ ਸੱਤ ਤਰੀਕ ਨੂੰ ਦਿੱਲੀ ਦੇ ਵਿੱਚ press conference plus press club ਦੇ ਵਿੱਚ ਹੋ ਕੇ ਅਸੀਂ ਅਨਾਉਂਸਮੈਂਟ ਕਰਿਆ ਹੀ ਸੀਗੇ ਕਿ ਛੱਬੀ ਨੂੰ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ।
ਜੀ ਜੀ ਡੱਲੇਵਾਲ ਸਾਹਿਬ, ਜਦੋਂ ਪਿਛਲੀ ਵਾਰ ਦਿੱਲੀ ਕਿਸਾਨ ਲੜੇ ਸੀ ਤਾਂ ਉਦੋਂ ਸਾਰੀਆਂ ਜਥੇਬੰਦੀਆਂ ਸ਼ਾਮਲ ਸੀ।
ਉਹ ਇਹ ਜੀ
ਹੁਣ ਪੰਜਾਬ ਦੇ ਵਿੱਚ ਹੀ ਵੱਖੋ ਵੱਖਰੇ ਪ੍ਰੋਗਰਾਮ ਨੇ, ਜਿਵੇਂ ਉਗਰਾਹਾਂ ਗਰੁੱਪ ਆਪਣੇ ਪ੍ਰੋਗਰਾਮ ਕਰ ਰਿਹਾ, ਰਾਜੇਵਾਲ ਹੋਰਾਂ ਦਾ ਅਠਾਰਾਂ ਤਰੀਕ ਦਾ ਪਾਣੀਆਂ ਨੂੰ ਵਾਤਾਵਰਨ ਨੂੰ ਲੈ ਕੇ ਉਹਨਾਂ ਦਾ ਇੱਕ ਪ੍ਰੋਗਰਾਮ ਦਿੱਤਾ ਹੋਇਆ, ਯਾਨੀ ਕਿ ਇੱਦਾਂ ਮਤਲਬ ਡਿਵੀਜ਼ਨ ਨਹੀਂ ਹੋ ਜਾਊਗੀ ਕਿਸਾਨਾਂ ਦੀ ਸਾਰੇ ਇਸ ਸੰਘਰਸ਼ ਦੀ?
ਨਹੀਂ, ਡਿਵੀਜ਼ਨ ਲੋਕਾਂ ਨੂੰ ਜਿਹੜੀ ਲੜਾਈ ਠੀਕ ਲੱਗਣੀ ਹੈ ਲੋਕਾਂ ਨੇ ਉਧਰ ਨੂੰ ਤੁਰਨਾ। ਅੱਜ ਲੋਕਾਂ ਨੂੰ ਬਿਲਕੁਲ ਉਹੋ ਜਿਹੀ ਗੱਲ ਹੈ ਜਿਵੇਂ ਜਦੋਂ ਦਿੱਲੀ 'ਚ ਆਪਾਂ ਗਏ ਹਾਂ ਤੇ ਲੋਕਾਂ ਨੂੰ ਇਹ ਲੱਗਿਆ ਕਿ ਸਾਡੀ ਜ਼ਮੀਨ ਜਾ ਰਹੀ ਹੈ, ਤਾਂ ਮੁੱਢ ਲੜਾਈ ਫਿਰ ਲੋਕ ਜ਼ਮੀਨ ਦੀ ਲੜਾਈ ਨੂੰ ਮੁੱਢ ਮੰਨਦੇ ਆ ਨਾ। ਹਰਿਆਣੇ ਦੇ ਲੋਕਾਂ ਦੇ ਨਾਲ ਜਿਹੜੀ ਅਸੀਂ ਪਰਸੋਂ ਸਾਡੀ ਪ੍ਰੈਸ ਕਾਨਫਰੰਸ ਹੋਈ, ਉਹਦੇ ਵਿੱਚ ਹਰਿਆਣੇ ਦੇ ਆਗੂ ਬੈਠੇ ਸੀਗੇ। ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਪਾਣੀ ਦਾ ਮਸਲਾ ਤਾਂ ਹੈ ਜੇ ਸਾਡੇ ਕੋਲੇ ਜ਼ਮੀਨ ਰਹੂਗੀ ਤਾਂ। ਜਦੋਂ ਅਗਲੇ ਜ਼ਮੀਨ ਖੋਹਣ ਲਈ ਸ਼ੜਯੰਤਰ ਰਚ ਰਹੇ ਨੇ ਤੇ ਅਸੀਂ ਪਾਣੀ ਦੇ ਮੁੱਦੇ ਨੂੰ ਲੈ ਕੇ ਆਪਸ ਵਿੱਚ ਲੜ ਕੇ ਆਪਦੀ ਏਕਤਾ ਦਾ ਦਾ ਨੁਕਸਾਨ ਨਹੀਂ ਕਰਾਂਗੇ। ਇਹ ਹਰਿਆਣੇ ਦੇ ਕਿਸਾਨ ਲੀਡਰਾਂ ਲੀਡਰਸ਼ਿਪ ਦਾ ਬਿਆਨ ਸੀਗਾ ਔਰ ਉਹਨਾਂ ਨੇ ਇੱਥੋਂ ਤੱਕ ਵੀ ਸਪਸ਼ਟ ਕੀਤਾ ਪੰਜਾਬ ਦੀ ਸੁਰ 'ਚ ਸੁਰ ਮਿਲਾਉਂਦਿਆਂ ਕਿ ਜਿਹੜਾ ਅਸਲ ਮੁੱਦਾ ਹੈ ਪਾਣੀਆਂ ਦਾ ਉਹ ਐਸ ਵਾਈ ਐਲ ਨਹੀਂ ਹੈ। ਅਸਲ ਜੇ ਸੱਚੀਓ ਪੰਜਾਬ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ, ਤਿੰਨਾਂ ਸਟੇਟਾਂ ਨੂੰ ਬਚਾਉਣਾ ਹੈ ਤਾਂ ਫਿਰ ਸ਼ਾਰਦਾ ਜਮਨਾ ਲਿੰਕ ਚੈਨਲ, ਜਿਸ ਪ੍ਰੋਜੈਕਟ ਦੇ ਉੱਤੇ ਕੰਮ ਹੋਇਆ ਵੀ ਕਾਫੀ ਸਾਰਾ, ਉਸ ਪ੍ਰੋਜੈਕਟ ਨੂੰ ਰੀਓਪਨ ਕਰਕੇ ਉਹ ਜਿਹਨੂੰ ਬੰਦ ਕਰੀ ਬੈਠੀ ਹੈ ਸਰਕਾਰ, ਉਹਦੇ ਤੇ ਕੰਮ ਕਰੇ ਤਾਂ ਕਿ ਮਤਲਬ ਕਿਸਾਨਾਂ ਦੇ ਮਸਲਿਆਂ ਦੇ ਹੱਲ ਹੋਣ, ਕਿਸਾਨਾਂ ਨੂੰ ਪਾਣੀ ਦੀ ਜਿਹੜੀ ਘਾਟ ਆ ਉਹ ਮਹਿਸੂਸ ਨਾ ਹੋਵੇ। ਪੰਜਾਬ ਦਾ ਕਿਸਾਨ ਜਿਹੜਾ ਧਰਤੀ ਹੇਠਲਾ ਪਾਣੀ ਵਰਤਣ ਲਈ ਮਜਬੂਰ ਹੋਇਆ ਬੈਠਾ ਹੈ, ਇਹਨੂੰ ਵੀ ਮਤਲਬ ਨਹਿਰੀ ਪਾਣੀ ਦੇ ਨਾਲ, ਦਰਿਆਈ ਪਾਣੀ ਨਾਲ ਇਹਦੀ ਧਰਤੀ ਵੀ ਸਿੰਜੀ ਜਾ ਸਕੇ।
ਜੀ ਬਿਲਕੁਲ। ਡੱਲੇਵਾਲ ਸਾਹਿਬ, ਚੌਵੀ ਦੇ ਵਿੱਚ ਇਲੈਕਸ਼ਨ ਹੈ, ਕੀ ਉਸੇ ਪ੍ਰੋਗਰਾਮ ਨੂੰ ਮੱਦੇਨਜ਼ਰ ਰੱਖ ਕੇ ਕਿ ਹੋ ਸਕਦਾ ਸਰਕਾਰ ਕੋਈ ਅਨਾਉਂਸਮੈਂਟ ਕਰਦੇ ਇਲੈਕਸ਼ਨ ਤੋਂ ਪਹਿਲਾਂ?
ਨਹੀਂ, ਚੌਵੀ ਚੌਵੀ ਦੇ ਇਲੈਕਸ਼ਨ ਨੂੰ ਮੱਦੇਨਜ਼ਰ ਇਸ ਪੱਖ ਤੋਂ ਨਹੀਂ ਕਿ ਕੋਈ ਪੋਲੀਟੀਕਲ ਮੋਟਿਵ ਹੋਵੇ ਸਾਡਾ। ਹਾਂ, ਇਹ ਜ਼ਰੂਰ ਹੈ ਕਿ ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਆ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ। ਹੁਣ ਅੱਗੇ ਹੋਰ ਚਾਰਾਂ ਦਿਨਾਂ ਨੂੰ ਸਰਕਾਰ ਬਦਲ ਗਈ, ਫਿਰ ਨਵੀਂ ਸਰਕਾਰ ਦੇ ਕੋਲੋਂ ਅਸੀਂ ਕੀ ਮੰਗਾਂਗੇ? ਉਹ ਕਹਿਣਗੇ ਅਸੀਂ ਤਾਂ ਸਾਡੀ ਤੁਹਾਡੇ ਨਾਲ ਗੱਲ ਹੀ ਨਹੀਂ। ਇਹਨਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਨਵੀਂ ਸਰਕਾਰ ਕਿਉਂ ਆ ਕੇ ਕਰੂਗੀ? ਉਹ ਅਗਲੇ ਕਹਿਣਗੇ ਸਾਡੀ ਤਾਂ ਤੁਹਾਡੇ ਨਾਲ ਕੋਈ ਗੱਲ ਨਹੀਂ ਹੋਈ, ਸਾਡੀ ਤਾਂ ਕੋਈ ਤਾਂ ਕੋਈ ਤੁਹਾਡੇ ਨਾਲ ਕੋਈ ਚੋਣ ਮੈਨੀਫੈਸਟੋ 'ਚ ਵਾਅਦਾ ਨਹੀਂ ਕੀਤਾ। ਜਿਨ੍ਹਾਂ ਨੇ ਵਾਅਦਾ ਕੀਤਾ ਹੈ ਉਹਨਾਂ ਨੂੰ ਜਾਣ ਤੋਂ ਪਹਿਲਾਂ ਘੇਰਨਾ ਤਾਂ ਇੱਕ ਜ਼ਿੰਮੇਵਾਰੀ ਬਣਦੀ ਹੈ ਨਾ, ਉਹਨਾਂ ਨੂੰ ਯਾਦ ਕਰਾਉਣਾ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਭਾਈ ਆਹ ਜਿਹੜੀਆਂ ਗੱਲਾਂ ਨੇ ਇਹਨਾਂ ਨੂੰ ਪੂਰਾ ਕਰੋ, ਜਿਹੜੀਆਂ ਤੁਸੀਂ ਮੰਨੀਆਂ ਲੋਕਾਂ ਦੀਆਂ, ਜਿਹੜੀਆਂ ਅੰਦੋਲਨ ਦੇ ਦੌਰਾਨ ਅਧੂਰੀਆਂ ਪਈਆਂ ਮੰਗਾਂ। ਹੁਣ ਜਿਹੜੀ ਸਰਕਾਰ ਨੇ ਦੇ ਸਮੇਂ 'ਚ ਅੰਦੋਲਨ ਹੋਇਆ, ਮੰਗਾਂ ਮੰਨੀਆਂ, ਹੁਣ ਉਸੇ ਸਰਕਾਰ ਦੇ ਕੋਲੇ ਲੋਕ ਤਾਂ ਮੰਗਣਗੇ ਨਾ ਜੀ। ਅੱਜ ਤਾਂ ਲੋਕ ਚੁੱਪ ਕਰਕੇ ਬੈਠੇ ਰਹਿਣ, ਕੱਲ੍ਹ ਨੂੰ ਨਵੀਂ ਸਰਕਾਰ ਆ ਕੇ ਧਰਨਾ ਲਾਉਣ ਤਾਂ ਫਿਰ ਤਾਂ ਬੜੀ ਹਾਸੋਹੀਣੀ ਗੱਲ ਬਣੇਗੀ। ਲੋਕ ਆਪਣੀ ਸਰਕਾਰਾਂ ਵੀ ਸਾਨੂੰ ਬਦਨਾਮ ਪਹਿਲਾਂ ਹੀ ਜਿਹੜੀਆਂ ਉਹ ਕਰਦੀਆਂ ਬਹੁਤ ਜ਼ਿਆਦਾ, ਉਹਨਾਂ ਨੂੰ ਇੱਕ ਮੌਕਾ ਮਿਲੇਗਾ ਕਿ ਜੀ ਜਿਹਨੇ ਵਾਅਦਾ ਕੀਤਾ ਉਹਨਾਂ ਵਾਰੀ ਤਾਂ ਮਤਲਬ ਚੁੱਪ ਕਰਕੇ ਬੈਠ ਗਏ, ਤੇ ਹੁਣ ਜੇ ਸਾਡੀ ਸਰਕਾਰ ਆ ਗਈ ਤਾਂ ਹੁਣ ਇਹ ਰੌਲਾ ਪਾਉਂਦੇ ਆ। ਸੋ ਇਸ ਕਰਕੇ ਸਾਡੀ ਬਣਦਾ ਹੀ ਹੈ ਕਿ ਇਹਨਾਂ ਦੇ ਹੁੰਦਿਆਂ ਹੁੰਦਿਆਂ ਅਸੀਂ ਇਹਨਾਂ ਦੇ ਕੋਲੋਂ ਸਾਡੀਆਂ ਮੰਨੀਆਂ ਮੰਗਾਂ ਲਾਗੂ ਕਰਵਾਈਏ।
ਜੀ ਬਿਲਕੁਲ। ਸੋ ਡੱਲੇਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਪ੍ਰੋਗਰਾਮ ਦੀ ਜਾਣਕਾਰੀ ਸਾਂਝੀ ਕੀਤੀ, ਧੰਨਵਾਦ ਤੁਹਾਡਾ।
ਧੰਨਵਾਦ ਜੀ।